ਲੈ ਵੀ ਮਿੱਤਰੋ, ਹੁਣ ਆ ਗਈ ਸੁੱਚੇ ਦੀ ਵਾਰੀ, ਠੀਕ ਹੈ। ਸੁੱਚੇ ਦੇ ਫੇਰ ਪੈਰ ਤੁਹਾਨੂੰ ਕੇਰਾਂ ਦਿਖਾ ਦਿੰਨੇ ਆ, ਠੀਕ ਹੈ। ਲਾਲੀ ਰੱਖੀ ਕਿਹੜਾ ਮਾੜਾ ਜਿਹਾ ਰੱਖੀ ਪੈਰ, ਠੀਕ ਹੈ। ਐ ਪੈਰ ਨੇ ਬਈ, ਜਦੋਂ ਬਣ ਕੇ ਤੁਹਾਨੂੰ ਉਦੋਂ ਵੀ ਦਿਖਾਵਾਂਗੇ, ਠੀਕ ਹੈ। ਬਾਕੀ ਬਾਬਾ ਮਿਹਰ ਕਰੇ। ਚਲੋ ਮੁੰਡਿਆ, ਠੀਕ ਹੈ। ਬਾਕੀ ਠੰਡ ਅੱਜ, ਠੀਕ ਹੈ, ਮੀਂਹ ਮੂੰਹ ਜੇ ਪੈ ਕੇ ਹਟੇ ਨੇ। ਪਹਿਲਾਂ ਇਹਦੇ ਨਾਲ ਹੁੰਦੀ ਹੈ ਸਫਾਈ, ਠੀਕ ਹੈ। ਪੈਰ ਤਾਂ ਹਜੇ ਮਤਲਬ ਕਿ ਇਹਦੇ ਛੋਟਾ ਸਾਈਜ਼ ਹੀ ਹੈ।
ਹਾਂਜੀ, ਉਮਰ ਦੇ ਹਿਸਾਬ ਨਾਲ ਬੱਕਰੀ
ਹੂੰ
ਬਾਇਓਟਿਨ ਦੇ ਦਾਂਗੇ, ਇਹਨੂੰ ਦੇ ਦਿਆ ਕਰਾਂਗੇ ਨਾ।
ਪੈਂਦਾ ਫਰਕ ਉਹਦੇ ਨਾਲ,
ਉਹ ਗਰੋਥ ਵਧ ਜਾਂਦੀ ਹੈ ਜੀ।
ਹਾਂ ਉਹਦੇ ਨਾਲ ਸੀਲ ਉਹ ਵੀ ਉਹਦੇ ਜਿੰਨੀ ਆ ਇਹ ਹੈ ਲਾਲੀ, ਉਹਦੇ ਜਿੰਨੀ ਆ, ਐ ਨਹੀਂ ਹੈਗਾ ਵੀ ਬਾਜ ਵਾਂਗੂ ਹੀ।
ਹੂੰ ਹੂੰ ਠੀਕ ਹੈ।
ਨਵਾਂ ਖੂਨ ਹਜੇ ਬਾਹਰ
ਹਾਂ ਥੋੜਾ ਥੋੜਾ ਤਾਂ ਅੜਬਾ ਹਜੇ।
ਐਂ ਤਾਂ ਫਿਰ ਬੱਚਾ ਮਾੜਾ ਮੋਟਾ ਹਰਕਤ ਤਾਂ ਕਰਦਾ।
ਹੂੰ ਲੈ ਵੀ ਮਿੱਤਰੋ, ਇਹਦੇ ਬਣਾਉਣੇ ਅੱਜ, ਲਾਉਣੇ ਆ ਪਾਲਸ਼ਾਂ ਪੂਲਸ਼ਾਂ, ਠੀਕ ਹੈ। ਬਸ ਬਸ ਸੁੱਚੇ, ਬਸ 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 ਪੁੱਤ, ਬਸ ਬਸ ਬਸ, ਛੱਡ ਲੱਗੇ ਨਾ, ਛੱਡ
ਅੱਗੇ ਨੂੰ ਕਰ ਲੈ।
ਸੱਟ ਜਾ ਕਰਕੇ ਖੜਾ ਗਈ, ਇੰਨਾ ਮੱਥਾ ਮਾਰਨਾ ਪੈਂਦਾ ਬਾਈ, ਠੀਕ ਹੈ।
ਨਾ ਬੱਚੇ
ਚੱਲ ਪੁੱਤ।
ਹੂੰ ਚੱਲ ਬਸ,
ਆ ਤਾਂ ਛੋਟੇ ਹੁੰਦੇ ਤੇ ਪੈਰ ਪੂਰ ਮੋੜਦਾ ਰਹੇ ਜਾਣੀ,
ਹਾਂ ਸਿਖਾਉਂਦਾ ਰਹੇ।
ਹਾਂ, ਉਹਦੇ ਨਾਲ ਫਰਕ ਪੈ ਜਾਂਦਾ।
ਸਿਆਣਾ ਹੋ ਜਾਂਦਾ, ਚੱਕਦਾ ਰਹੇ ਪੈਰ।
ਹੂੰ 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 ਹੂੰ
ਜਦੋਂ ਪੈਰ ਪੂਰ ਨਹੀਂ ਚੱਕਦੇ ਬੱਚੇ ਦਾ, ਉਦੋਂ ਅਲਕਤ ਮੰਨਣ ਲੱਗ ਜਾਂਦਾ ਬੱਚਾ, ਇੱਕੋ ਦਮ ਚੱਕਦੇ ਆ ਫਿਰ ਬਾਹਰ
ਇਹ ਬਈ ਆਪਾਂ ਲਾਲੀ ਵੀਡੀਓ 'ਚ ਵੀ ਕਹਿਣਾ, ਮਾੜਾ ਮਾੜਾ ਪੈਰ ਅੰਦਰ ਨੂੰ ਧਰਦਾ, ਠੀਕ ਹੈ। ਇਹ ਆਪਾਂ ਹੈ ਆਊਟ ਆ, ਆਪਾਂ ਕਲੀਅਰ ਕਰਾਂਗੇ, ਠੀਕ ਹੈ।
ਆਊਟ ਆ, ਆਊਟ ਇਹਦਾ ਪੈਰ।
ਤੇ ਆਪਾਂ ਜਿਵੇਂ ਜਿਵੇਂ ਸ਼ੋਅ 'ਚ ਪਾਉਣਾ ਇਹ, ਠੀਕ ਹੈ, ਅੱਗੇ ਆਪਾਂ ਨੂੰ ਦਿੱਕਤਾਂ ਨਾ ਆਉਣ, ਸੈੱਟ ਰਹੇ ਜਮਾਂ। ਕਿਵੇਂ ਕੱਚੇ ਹੀ ਆ ਪੈਰ?
ਹਾਂ ਹਾਂ ਵਧੀਆ, ਹਾਂ ਵਧੀਆ ਪੈਰ ਹੈਗਾ ਜਮਾਂ, ਬਾਹਲਾ ਸੁੱਕਿਆ ਵੀ ਨਹੀਂ ਕਹਿ ਸਕਦਾ, ਨਾਰਮਲ ਪੈਰ ਹੈ।
ਵਧੀਆ ਲੈਂਦਾ। ਹਾਂ ਐਂ ਕਦੇ ਕਦੇ ਆਪਾਂ ਗਿੱਲੇ ਗਿੱਲੇ 'ਚ ਵੀ ਖੜਾ ਦਿੰਦੇ।
ਬਾਕੀ ਇਹ ਝੜ ਤਾਂ ਵਧੀਆ ਸੈੱਟ ਹੋ ਜਾਂਦਾ ਫਿਰ।
ਹਾਂ
ਹੂੰ
ਐ ਨਹੀਂ ਹੈਗਾ ਵੀ ਤਿੜੀ ਜੇ ਜਾਣਗੇ ਹਨਾ।
ਹੂੰ
ਬਾਕੀ ਬਈ ਆ ਕਵਰ ਕੋਵਰ ਡਰੈਸ ਤੇ ਸਾਰਾ ਕੁਝ ਲੱਗਿਆ ਹੁੰਦਾ ਤੇ ਐਂ ਰੱਖੇ ਜਾਂਦੇ ਨੇ, ਠੀਕ ਹੈ। ਤੇ ਲਾਲੀ ਸਵਾਰੀ ਫਿਰ ਬੱਚੇ ਤੇ ਕਦੋਂ ਕਰਨੀ ਚਾਹੀਦੀ ਹੈ?
ਬੱਚੇ ਦੇ ਜੀ ਦੋ ਦੰਦ ਤਾਂ ਹੋਵੇ ਘੱਟ ਤੋਂ ਘੱਟ ਜੀ।
ਅੱਛਾ ਠੀਕ ਹੈ।
ਹੂੰ ਆ ਚੱਕੀ ਬਈ ਦਿੰਦਾ
ਕਟਰ ਹੁਣ ਆ ਗਿਆ ਬਈ ਕਟਰ।
ਨਾ, ਆ ਆਪਾਂ ਨੂੰ ਨਾ ਜਮਾਂ ਕਲੀਅਰ ਦਿਸੂਗਾ ਪੈਰ ਦਾ ਜਿਹੜਾ ਆਊਟ ਨਹੀਂ ਹੈ।
ਅੱਛਾ ਅੱਛਾ ਅੱਛਾ
ਇੱਧਰਲੀ ਹੀਲ ਦੇਖਾਂਗੇ ਛੋਟੀ ਹੈ ਤੇ ਇੱਧਰਲੀ ਵੱਡੀ ਹੈ।
ਠੀਕ ਹੈ।
ਇਹਦੇ ਕਰਕੇ ਆਊਟ ਹੁੰਦਾ,
ਆ ਇੱਥੋਂ ਬਈ ਆਪਾਂ ਉੱਪਰੋਂ ਦੇਖਾਂਗੇ ਨਾ,
ਹਾਂ
ਇਹਦੇ ਕਰਕੇ ਆਊਟ ਹੁੰਦਾ ਪੈਰ।
ਆ ਦੇਖੋ ਆ ਤੇ ਆ ਕਿੰਨਾ ਗੈਪ ਹੈ।
ਹੂੰ, ਇਹ ਛੋਟੀ ਆ, ਆਹ ਵੱਡੀ ਇਧਰੋਂ।
ਇਹ ਕਲੀਅਰ ਕਰਨਾ,
ਹਾਂ,
ਠੀਕ ਹੈ
ਇਹ ਚੀਜ਼ ਆ, ਪੈਰ ਮੇਨ ਬੈਲੈਂਸ ਹੋਣਾ ਚਾਹੀਦਾ ਘੋੜੇ ਦਾ ਪੈਰ,
ਠੀਕ ਹੈ।
ਹੋਰ ਕੁਛ ਨਹੀਂ ਗਾ ਇਹਦੇ 'ਚ, ਬੈਲੈਂਸ ਹੀ ਹੈ।
ਜੇ ਇਹ ਬੈਲੈਂਸ ਨਾ ਹੋਵੇ ਫਿਰ ਹੱਡੀ 'ਚ ਦਿੱਕਤ ਆ ਜਾਂਦੀ ਆ।
ਤੇ ਟੇਢਾ ਹੋਣ ਲੱਗ ਜਾਂਦਾ ਬਾਈ ਜੀ ਪੈਰ।
ਠੀਕ ਆ।